ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਗੁਰਸਿੱਖ ਬਲੌਗਸ 'ਤੇ ਮਿਲਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਇਸ ਦਿਵਾਲੀ ਅਸੀਂ ਜਗਾਉਨੇ ਆ ਜੀ ਪਾਣੀ ਦੇ ਦੀਵੇ ਤੇ ਇਹ ਕਿਵੇਂ ਜਗਾਉਨੇ ਆ ਅੱਜ ਅਸੀਂ ਇਸ ਬਲੌਗ ਦੇ ਵਿੱਚ ਦੇਖਾਂਗੇ ਤੁਸੀਂ ਕੀ ਕਰਨਾ ਇੱਕ ਦੀਵਾ ਲੈ ਲੈਣਾ ਉਹਨੂੰ ਸਾਫ਼ ਕਰਕੇ ਪਾਣੀ ਦੇ ਨਾਲ ਇਸ ਤਰ੍ਹਾਂ ਪੂਰੀ ਤਰ੍ਹਾਂ ਨਹੀਂ ਭਰਨਾ ਥੋੜਾ ਜਿਹਾ ਘੱਟ ਪਾਣੀ ਰੱਖਣਾ ਹੈ ਪਾਣੀ ਸਾਰਾ ਦੀਵੇ 'ਚ ਪਾ ਲੈਣਾ ਪਾਣੀ ਪਾ ਲੈਣ ਤੋਂ ਬਾਅਦ ਤੁਸੀਂ ਥੋੜਾ ਜਿਹਾ ਜਾਨਕਿ ਤਪਕਿਆਂ ਦੇ ਹਿਸਾਬ ਦੇ ਨਾਲ ਮਤ ਭਾਪ ਕੇ 3-4 ਤਪ ਤਪਕੇ ਦਬ ਤੇਲ ਦੇ ਵਿੱਚ ਪਾ ਦੇਣੀ ਆ ਠੀਕ ਹੈ ਤੇ ਉਸ ਤੋਂ ਬਾਅਦ ਕੀ ਕਰਨਾ ਤੁਸੀਂ ਇਸ ਤਰ੍ਹਾਂ ਇੱਕ ਬੱਤੀ ਬੱਟ ਲੈਣੀ ਆ ਇਹਨੂੰ ਫਿਰ ਤੁਸੀਂ ਤੇਲ ਦੇ ਵਿੱਚ ਡਿਪ ਕਰਕੇ ਰੱਖ ਦੇਣਾ ਵਾ ਤੇ ਜਦੋਂ ਚੰਗੀ ਤਰ੍ਹਾਂ ਇਹਨਾਂ ਤੁਹਾਡੀ ਬੱਤੀ ਤੇਲ ਦੇ ਵਿੱਚ ਡਿਪ ਹੋ ਜਾਵੇਗੀ ਫਿਰ ਤੁਸੀਂ ਇਹਨੂੰ ਕੱਢ ਲੈਣਾ ਤੇਲ ਉਹਦਾ ਨਿਚੋੜ ਕੇ ਤਾਂ ਤੇਲ ਕੱਢ ਕੇ ਫਿਰ ਤੁਸੀਂ ਇਹਨੂੰ ਜਦੋਂ ਇਹਨੂੰ ਦੀਵੇ ਦੇ ਵਿੱਚ ਰੱਖਣਾ ਹੈ ਤਾਂ ਇੱਕੋ ਵਾਰ ਹੀ ਰੱਖਣਾ ਹੈ बार-बार ਬੱਤੀ ਕੱਢ ਕੇ ਨਹੀਂ ਬਦਲਣੀ ਹੈਗੀ ਉਹਦੇ ਸੈਂਟਰ ਜਿੱਥੇ ਤੁਹਾਡਾ ਤੇਲ ਇਕੱਠਾ ਹੋ ਜਾਊਗਾ ਪਾਣੀ ਦੇ ਉੱਪਰ ਤੈਰੂਗਾ ਤਾਂ ਤੁਸੀਂ ਉਹਦੇ ਸੈਂਟਰ ਦੇ ਵਿੱਚ ਬੱਤੀ ਪਾ ਕੇ ਰੱਖ ਦੇਣੀ ਆ ਤੁਸੀਂ ਜੇ ਨਹੀਂ ਸੈਟਾਂ ਦੀ ਤਾਂ ਤੁਸੀਂ ਬਾਰ-ਬਾਰ ਉਹਨੂੰ ਕੱਢ ਕੇ ਬਦਲ ਨਹੀਂ ਨਹੀਂ ਹੈਗੀ ਇੱਕੋ ਵਾਰੀ ਤੁਸੀਂ ਟਿਕਾ ਕੇ ਹੋਰੀ ਦੇਣੀ ਰੱਖ ਦੇਣੀ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਟਿਕ ਜਾਊਗੀ ਤੇ ਫਿਰ ਤੁਸੀਂ ਇਹਨੂੰ ਜਗਾ ਦੇਣਾ ਬਹੁਤ ਵਧੀਆ ਜਾਊਗਾ ਇਹ ਪਾਣੀ ਵਾਲੇ ਦੀਵੇ ਕਾਫੀ ਲੰਮੇ ਸਮੇਂ ਤੱਕ ਜਗਦੇ ਰਹਿੰਦੇ ਆ ਮੈਂ ਟਰਾਈ ਕਰਕੇ ਦੇਖਿਆ ਸੀਗਾ ਤੇ ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਤੇ ਦੂਸਰਾ ਦੀਵਾ ਮੈਂ ਜਿਹੜਾ ਬਣਾਇਆ ਸੀਗਾ ਉਹ ਡੈਕੋਰੇਸ਼ਨ ਦੇ ਲਈ ਬਣਾਇਆ ਸੀਗਾ ਤੇ ਟਰਾਈ ਕੀਤਾ ਸੀ ਬਹੁਤ ਜ਼ਿਆਦਾ ਵਧੀਆ ਬਣਿਆ ਤੇ ਉਹਦੇ ਲਈ ਕੀ ਕਰਨਾ ਤੁਸੀਂ ਇੱਕ ਕੱਚ ਦੀ ਗਲਾਸੀ ਲੈਣੀ ਆ ਉਹਦੇ ਵਿੱਚ ਪਾਣੀ ਪਾ ਲੈਣਾ ਵਾ ਪਾਣੀ ਤੁਸੀਂ ਗਲਾਸੀ ਦੇ ਵਿੱਚ ਪੂਰਾ ਨਹੀਂ ਭਰਨਾ ਹੈਗਾ ਥੋੜਾ ਨੀਵਾ ਰੱਖਣਾ ਵਾ ਤੇ ਫਿਰ ਇੱਕ ਤੁਸੀਂ ਪੇਪਰ ਲੈਣਾ ਲਫਾਫਾ ਲੈਣਾ ਜਾਂ ਕੋਈ ਹਾਰਡ ਜਿਹਦਾ ਭੂਜੀਏ ਦੇ ਹੁੰਦੇ ਆ ਪੈਕੇਟ ਹਨਾ ਤੇ ਇਦਾਂ ਦਾ ਕੋਈ ਲਫਾਫਾ ਲੈ ਕੇ ਉਹਨੂੰ ਇਸ ਤਰੀਕੇ ਦੇ ਨਾਲ ਕੱਟ ਲੈਣਾ ਵਾ ਕੱਟ ਕੇ ਤੁਸੀਂ ਇੱਕ ਸਾਈਡ ਤੇ ਰੱਖ ਲੈਣਾ ਫਿਰ ਪਹਿਲਾਂ ਤੁਸੀਂ ਉਹਦੇ ਵਿੱਚ ਪਾਣਾ ਆ ਇਸ ਪਾਣੀ ਦੇ ਵਿੱਚ ਕੋਈ ਵੀ ਫੂਡ ਕਲਰ ਜਾਂ ਕੋਈ ਜਿਹੜਾ ਤੁਹਾਡੀ ਚੋਇਸ ਦੇ ਅਕੋਰਡਿੰਗ ਕੋਈ ਕਲਰ ਇਹਦੇ ਵਿੱਚ ਐਡ ਕਰ ਸਕਦੇ ਆ ਤੇ ਇਸ ਤਰੀਕੇ ਦੇ ਨਾਲ ਮੈਂ ਇਹਦੇ ਵਿੱਚ ਕਲਰ ਐਡ ਕੀਤਾ ਤੇ ਕਲਰ ਐਡ ਕਰਨ ਤੋਂ ਬਾਅਦ ਸੇਮ ਉਹੀ ਪ੍ਰੋਸੀਜਰ ਆ ਤੁਸੀਂ ਤੇ ਇਹਦੇ ਵਿੱਚ ਮੈਂ ਫੂਡ ਕਲਰ ਐਡ ਕੀਤਾ ਜੇ ਤੁਹਾਡੇ ਕੋ ਕੋਈ ਵੀ ਕਲਰ ਨਹੀਂ ਅਵੇਲੇਬਲ ਹੈਗਾ ਤਾਂ ਤੁਸੀਂ ਆਮ ਹਲਦੀ ਤਾਂ ਘਰ ਦੇ ਵਿੱਚ ਹੁੰਦੀ ਹੀ ਆ ਤੁਸੀਂ ਹਲਦੀ ਵੀ ਐਡ ਕਰ ਸਕਦੇ ਹੋ ਇਹਦਾ ਕਲਰ ਬਹੁਤ ਵਧੀਆ ਆਏਗਾ ਤੇ ਸੋ ਇਸ ਕਰਕੇ ਮੈਂ ਕਲਰ ਐਡ ਕੀਤਾ ਇਹਦੇ ਵਿੱਚ ਤੇ ਉਸ ਤੋਂ ਬਾਅਦ ਕੀ ਕਰਨਾ ਤੁਸੀਂ ਸੇਮ ਉਹੀ ਪ੍ਰੋਸੀਜਰ ਆ ਜਿਵੇਂ ਤੇਲ ਨੂੰ ਅਸੀਂ ਤੇਲ ਨੂੰ ਪਾਣੀ ਵਾਲੇ ਦੀਵੇ ਦੇ ਵਿੱਚ ਪਾਇਆ ਸੀ ਉਸੇ ਤਰ੍ਹਾਂ ਹੀ ਇੱਕ ਚਮਚ ਦੀ ਮਦਦ ਦੇ ਨਾਲ ਤੁਸੀਂ ਤੇਲ ਇਦਾਂ ਇੱਕੋ ਵਾਰ ਇਹਦੇ ਵਿੱਚ ਇਹਦਾ ਸਿੱਟ ਦੇਣਾ ਤੇ ਸਾਰਾ ਤੇਲ ਜਿਹੜਾ ਆ ਥੋੜਾ ਜਿਹਾ ਸਿੱਟਣਾ ਆ ਤੁਸੀਂ ਥੋੜਾ ਜਿਹਾ ਤੇਲ ਇਦਾਂ ਪਾਣੀ ਦੇ ਵਿੱਚ ਪਾ ਦੇਣਾ ਇੱਕੋ ਵਾਰ ਹੀ ਪਾਣਾ ਵਾ ਤੇ ਉਹ ਸਾਰਾ ਤੇਲ ਇੱਕੋ ਜਗ੍ਹਾ ਇਕੱਠਾ ਹੋ ਜਾਊਗਾ ਫਿਰ ਤੁਸੀਂ ਇਹ ਜਿਹੜੀ ਬੱਤੀ ਆ ਇਸ ਤਰੀਕੇ ਦੇ ਨਾਲ ਬਾਟ ਲੈਣੀ ਆ ਇਹਨੂੰ ਪਾਣੀ ਦੇ ਵਿੱਚ ਡਿਪ ਕਰਨਾ ਆ ਡਿਪ ਕਰਨ ਤੋਂ ਬਾਅਦ ਫਿਰ ਤੁਸੀਂ ਉਸ ਨੂੰ ਉਸ ਪੇਪਰ ਜਿਹੜਾ ਪੇਪਰ ਆਪਾਂ ਕੱਟਿਆ ਸੀ ਉਹ ਪੇਪਰ ਦੇ ਵਿੱਚ ਇਸ ਤਰੀਕੇ ਦੇ ਨਾਲ ਪਾ ਦੇਣੀ ਆ ਪੇਪਰ ਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਬੱਤੀ ਨੂੰ ਪੇਪਰ ਦੇ ਨਾਲ ਨਹੀਂ ਐਡ ਹੋ ਜਾਣਾ ਇਹਨੂੰ ਤੁਸੀਂ ਇੱਧਾ ਗਲਾਸੀ ਦੇ ਵਿੱਚ ਰੱਖ ਕੇ ਫਿਰ ਇਹਨੂੰ ਜਗਾਉਗੇ ਤੁਸੀਂ ਤਾਂ ਬਹੁਤ ਜ਼ਿਆਦਾ ਵਧੀਆ ਬਣੂਗਾ ਤੁਸੀਂ ਇਹਦੇ ਲਈ ਡੈਕੋਰੇਸ਼ਨ ਦੇ ਲਈ ਕੁਝ ਵੀ ਵਿੱਚ ਪਾ ਸਕਦੇ ਹੋ ਕੋਈ ਪੱਤੇ ਵਗੈਰਾ ਜਾਂ ਕੁਝ ਸਟੋਨਸ ਵੀ ਵગેਰਾ ਕੁਝ ਵੀ ਪਾ ਸਕਦੇ ਹੋ ਦੇਖੋ ਹਨਾ ਤੇ ਕਿੰਨਾ ਸੋਹਣਾ ਲੱਗਦਾ ਜਗਦਾ ਇਹ ਬਹੁਤ ਜ਼ਿਆਦਾ ਵਧੀਆ ਲੱਗਦਾ ਆ ਤੇ ਜਦੋਂ ਪ੍ਰਭ ਨੂੰ ਨੇ ਦੇਖਿਆ ਸੀਗਾ ਕਹਿੰਦੀ ਮਮਾ ਵਾਓ ਇਹਨੇ ਵੀ ਫਸਟ ਟਾਈਮ ਦੇਖਿਆ ਜਗਦਾ ਹਨਾ ਤੇ ਸੋ ਇਸ ਕਰਕੇ ਇਹਨੂੰ ਵਧੀਆ ਲੱਗਿਆ ਤੇ ਮੈਨੂੰ ਵੀ ਬਹੁਤ ਸੋਹਣਾ ਲੱਗਿਆ ਮੈਂ ਫਸਟ ਟਾਈਮ ਟਰਾਈ ਕੀਤਾ ਬਹੁਤ ਵਧੀਆ ਬਣਿਆ ਸੀਗਾ ਤੇ ਕਾਫੀ ਸਮੇਂ ਤੱਕ ਜਗਦਾ ਰਿਹਾ ਸੀ ਤੇ ਸੋ ਇਸ ਕਰਕੇ ਇੰਜੋਏ ਕਰੋ ਤੁਸੀਂ ਵੀ ਬਣਾ ਕੇ ਦੱਸਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਡੇ ਕੰਮ ਦੀ ਆ ਇਹਨੂੰ ਸ਼ੇਅਰ ਜਰੂਰ ਕਰਿਓ ਤੇ ਸੇਵ ਕਰ ਲਿਓ ਕੰਮ ਆਵੇਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਬਾਏ ਫਤਿਹ ਵਾਈ ਗੁੱਡ ਜੀਕਾ ਖਾਲਸਾ ਵਾਈ ਗੁੱਡ ਜੀਕੀ ਫਤਿਹ